ਇੱਕ ਮੁੰਡੇ ਦਾ ਨਵਾਂ-ਨਵਾਂ ਵਿਆਹ ਹੋਇਆ। ਥੋੜ੍ਹੇ ਦਿਨ ਤਾਂ ਆਪਸ ਵਿੱਚ ਵਧੀਆ ਚੱਲਦੀ ਰਹੀ ਅਤੇ ਕੁਝ ਦਿਨਾਂ ਬਾਅਦ ਕਿਸੇ ਕਾਰਨ ਤੋਂ ਪਤਨੀ ਨੇ ਉਸਨੂੰ ਬਾਰ-ਬਾਰ ਇਹੀ ਸੁਣਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੇਰੇ ਲਈ ਆਪਣਾ ਘਰ-ਬਾਰ ਛੱਡ ਕੇ, ਆਪਣੇ ਮਾਂ-ਪਿਓ ਛੱਡ ਕੇ, ਸਭ ਕੁਝ ਛੱਡ ਕੇ ਆਈ ਹਾਂ, ਪਰ ਤੂੰ ਹਮੇਸ਼ਾ ਆਪਣੀ ਮਾਂ ਦੀ ਹੀ ਸਾਈਡ ਲੈਂਦਾ, ਤੂੰ ਹਮੇਸ਼ਾ ਉਹਨਾਂ ਨੂੰ ਹੀ ਚੰਗਾ ਕਹਿਣਾ। ਤਾਂ ਉਹ ਮੁੰਡਾ ਬਹੁਤ ਪਰੇਸ਼ਾਨ ਰਿਹਾ। ਕੁਝ ਦਿਨ ਤਾਂ ਉਸਨੂੰ ਸਮਝ ਨਹੀਂ ਆਈ ਕਿ ਉਹ ਕੀ ਕਰੇ। ਫਿਰ ਉਸਨੇ ਆਪਣੀ ਪਤਨੀ ਨੂੰ ਇੱਕ ਦਿਨ ਕਿਹਾ, ਜਦੋਂ ਉਸਨੇ ਦੁਬਾਰਾ ਇਹੀ ਤਾਅਨਾ ਸੁਣਿਆ ਕਿ ਤੂੰ ਤਾਂ ਆਪਣੀ ਮਾਂ ਦੀ ਹੀ ਸਾਈਡ ਲੈਂਦਾ, ਮੈਂ ਤਾਂ ਤੇਰੇ ਲਈ ਆਪਣਾ ਘਰ-ਬਾਰ ਛੱਡ ਕੇ ਆਈ ਹਾਂ। ਤਾਂ ਉਸ ਮੁੰਡੇ ਨੇ ਆਪਣੀ ਪਤਨੀ ਨੂੰ ਕਿਹਾ ਕਿ ਜੇ ਤੂੰ 3 ਮਹੀਨੇ ਪਹਿਲਾਂ ਮੇਰੇ ਲਈ ਆਪਣਾ ਘਰ ਛੱਡ ਕੇ ਆਈ ਹੈ ਨਾ, ਤਾਂ 30 ਸਾਲ ਪਹਿਲਾਂ ਮੇਰੀ ਮਾਂ ਮੇਰੇ ਲਈ ਹੀ ਆਪਣਾ ਘਰ-ਬਾਰ ਸਭ ਕੁਝ ਛੱਡ ਕੇ ਆਈ ਸੀ। ਤੁਹਾਨੂੰ ਕੀ ਲੱਗਦਾ, ਉਹ ਮੁੰਡੇ ਨੇ ਸਹੀ ਕਿਹਾ ਜਾਂ ਗਲਤ? ਬਾਕੀ ਮੁੱਕਦੀ ਗੱਲ ਇਹ ਹੈ ਕਿ ਮੁੰਡੇ ਵੀ ਅਕਸਰ ਵਿਆਹ ਦੇ ਵਿੱਚ ਪਿਸਦੇ ਤਾਂ ਹੈਗੇ ਨੇ, ਕਿਉਂਕਿ ਉਹ ਪਤਨੀ ਅਤੇ ਆਪਣੀ ਮਾਂ ਦੇ ਵਿੱਚ ਕੋਆਰਡੀਨੇਸ਼ਨ ਨਹੀਂ ਬਣਾ ਪਾਉਂਦੇ। ਪਰ ਸੱਚ ਇਹ ਹੈ ਕਿ ਜਦੋਂ ਵੀ ਕੋਈ ਇਹੋ ਜਿਹੀ ਸਿਚੁਏਸ਼ਨ ਹੋਵੇ ਤਾਂ ਇਹ ਨਹੀਂ ਦੇਖਣਾ ਚਾਹੀਦਾ ਕਿ ਮਾਂ ਦੀ ਰਿਸਪੈਕਟ ਕਰਾਂ ਜਾਂ ਮੈਂ ਫਿਰ ਪਤਨੀ ਦੀ ਸਾਈਡ ਲਵਾਂ। ਦੇਖਣਾ ਇਹ ਚਾਹੀਦਾ ਕਿ ਉਸ ਸਿਚੁਏਸ਼ਨ ਵਿੱਚ ਉਸ ਗੱਲ 'ਤੇ ਗਲਤ ਕੌਣ ਹੈ ਅਤੇ ਸਹੀ ਕੌਣ ਹੈ। ਮੈਂ ਇਹ ਨਹੀਂ ਕਹਿੰਦੀ ਕਿ ਮਾਂ ਦੀ ਡਿਸਰਿਸਪੈਕਟ ਕਰੋ, ਪਰ ਜੇ ਮਾਂ ਗਲਤ ਹੈ ਤਾਂ ਉਹਨੂੰ ਬੈਠ ਕੇ ਸਮਝਾਇਆ ਜਾ ਸਕਦਾ, ਉਸਨੂੰ ਦੱਸਿਆ ਜਾ ਸਕਦਾ ਕਿ ਇੱਥੇ ਤੇਰੀ ਗਲਤੀ ਸੀ, ਕਿਉਂਕਿ ਹਰ ਇਨਸਾਨ ਗਲਤੀ ਕਰ ਸਕਦਾ, ਕੋਈ ਵੀ ਇਨਸਾਨ ਪਰਫੈਕਟ ਨਹੀਂ। ਦੂਜੀ ਗੱਲ, ਕਈ ਵਾਰ ਪਤਨੀ ਨੂੰ ਇਸ ਕਰਕੇ ਵੀ ਬੁਰਾ ਲੱਗ ਜਾਂਦਾ ਹੈ ਕਿਉਂਕਿ ਮਾਂ ਕੋਲ ਬਹੁਤ ਐਕਸਪੀਰੀਅੰਸ ਹੁੰਦਾ ਅਤੇ ਉਸ ਸਮੇਂ ਨਵੇਂ-ਨਵੇਂ ਵਿਆਹ ਦਾ ਚਾਅ ਹੁੰਦਾ ਅਤੇ ਉਹ ਵੀ ਉਹਦੇ ਬੱਚਿਆਂ ਵਰਗੀ ਹੀ ਹੁੰਦੀ ਹੈ ਅਤੇ ਉਹਨੂੰ ਵੀ ਇਹੀ ਸਮਝਣਾ ਚਾਹੀਦਾ ਕਿ ਜਿਵੇਂ ਮੇਰੀ ਮਾਂ ਨੇ ਕਿਹਾ, ਉਵੇਂ ਹੀ ਮੇਰੀ ਸੱਸ ਨੇ ਕਹਿ ਤਾ।